ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਗਰੁੱਪ APT group Dangar Khera. ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਕਿ ਆਪਣੇ ਆਨਲਾਈਨ ਪੇਡ ਕੋਰਸਿਸ ਚੱਲ ਰਹੇ ਹਨ, ਤਾਂ ਜਿਨ੍ਹਾਂ ਨੇ ਵੀ ਆਪਣਾ ਪੇਡ ਕੋਰਸ ਲੈਣਾ ਹੈ ਵੀ ਉਹ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਨੂੰ instagram ਤੇ ਵੀ ਫੋਲੋ ਕਰ ਸਕਦੇ ਹੋ। ਨਾਲ ਹੀ ਦੋਸਤੋ, ਤੁਸੀਂ ਆਪਣੇ ਚੈਨਲ ਨੂੰ ਅਗਰ ਨਵੇਂ ਹੋ ਚਾਹੇ ਪੁਰਾਣੇ ਹੋ, ਆਪਣੇ ਵੀਡੀਓਜ਼ ਦੇਖਦੇ ਹੋ ਪਰੰਤੂ ਆਲਸ ਕਰੀ ਬੈਠੇ ਹੋ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਸੋਹਣੀ ਲੱਗਦੀ ਹੈ ਤਾਂ ਲਾਈਕ ਕਰੋ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਦੋਸਤੋ, ਤਾਂ ਕਿ ਜੋ ਵੀ ਅਸੀਂ ਨਵੀਂ ਵੀਡੀਓ ਪਾਈਏ ਤੁਹਾਡੇ ਕੋਲ ਸਭ ਤੋਂ ਪਹਿਲਾਂ ਉਹਦੀ ਇਨਫੋਰਮੇਸ਼ਨ ਪਹੁੰਚ ਜਾਏ ਤੇ ਤੁਸੀਂ ਉਹਨੂੰ ਦੇਖੋ ਤੇ ਫਾਇਦਾ ਉਠਾ ਸਕੋ। ਆਓ ਦੋਸਤੋ, ਅੱਜ ਆਪਾਂ EVS ਦੇ ਕੁਝ ਤੁਹਾਡੇ ਲਈ ਮਹੱਤਵਪੂਰਨ ਕੁਐਸਚਨਸ ਲੈ ਕੇ ਆਏ ਹਾਂ, MCQs। ਤਾਂ ਸਾਡੇ ਕੋਲ ਪਹਿਲਾ ਕੁਐਸਚਨ ਕੀ ਹੈ? ਦੇਖੋ ਦੋਸਤੋ, ਗਲੂਕੋਜ਼ ਵਿੱਚ ਕਿਹੜੇ-ਕਿਹੜੇ ਤੱਤ ਸ਼ਾਮਲ ਹਨ? ਕੀ ਕੁਐਸਚਨ ਹੈ ਸਾਡੇ ਕੋਲ? ਗਲੂਕੋਜ਼ ਵਿੱਚ ਕਿਹੜੇ-ਕਿਹੜੇ ਤੱਤ ਸ਼ਾਮਲ ਹੁੰਦੇ ਹਨ? ਠੀਕ ਹੈ, ਤਾਂ ਕਿਹੜੇ-ਕਿਹੜੇ ਹੁੰਦੇ ਹਨ ਦੋਸਤੋ? ਕਾਰਬਨ, ਨਾਈਟ੍ਰੋਜਨ, ਆਕਸਾਈਡ ਹੁੰਦਾ ਹੈ, ਜਾਂ ਫਿਰ ਕਾਰਬਨ ਤੇ ਆਕਸੀਜਨ ਹੁੰਦਾ ਹੈ, ਕਾਰਬਨ, ਮੀਥੇਨ ਤੇ ਸਲਫਰ ਹੁੰਦਾ ਹੈ, ਜਾਂ ਫਿਰ ਕਾਰਬਨ ਕੋਮਾ ਹਾਈਡਰੋਜਨ ਤੇ ਆਕਸੀਜਨ ਹੁੰਦਾ ਹੈ। ਤਾਂ ਦੇਖੋ ਦੋਸਤੋ, ਆਪਣੇ ਕੋਲੇ ਫਾਰਮੂਲਾ ਕੀ ਹੁੰਦਾ ਗਲੂਕੋਜ਼ ਦਾ? ਤਾਂ ਦੇਖਣਾ ਧਿਆਨ ਨਾਲ, C6H12O6 ਕੀ ਹੁੰਦਾ ਸਾਡੇ ਗਲੂਕੋਜ਼ ਦਾ ਫਾਰਮੂਲਾ ਹੁੰਦਾ? ਕੀ ਹੁੰਦਾ? C6H12O6। ਤੇ ਇਹਦੇ C ਦਾ ਮਤਲਬ ਕੀ ਹੁੰਦਾ? ਕਾਰਬਨ। ਕੀ ਹੁੰਦਾ? ਕਾਰਬਨ। H ਦਾ ਮਤਲਬ ਹਾਈਡਰੋਜਨ, O ਦਾ ਮਤਲਬ ਆਕਸੀਜਨ। ਤਾਂ ਦੇਖੋ, ਤਿੰਨ ਹੀ ਚੀਜ਼ਾਂ ਦਿਖ ਰਹੀਆਂ, ਕਾਰਬਨ, ਹਾਈਡਰੋਜਨ ਐਂਡ ਆਕਸੀਜਨ। ਤੇ ਕਿਹੜੇ ਆਪਸ਼ਨ 'ਚ ਦੇਖੋ ਬਈ, ਆਪਸ਼ਨ ਨੰਬਰ D ਦੇ ਵਿੱਚ ਸਾਡੇ ਕੋਲ ਤਿੰਨੋਂ ਚੀਜ਼ਾਂ ਪਈਆਂ, ਕਾਰਬਨ, ਹਾਈਡਰੋਜਨ ਐਂਡ ਆਕਸੀਜਨ। ਆਹ ਫਾਰਮੂਲਾ ਹੁੰਦਾ C6H12O6। ਠੀਕ ਹੈ, ਯਾਦ ਰੱਖਣਾ, 6 ਇੱਧਰ 6 ਇੱਧਰ, ਵਿੱਚ 12। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਤਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਕੀ ਹੈ ਸਾਡਾ ਨੈਕਸਟ ਕੁਐਸਚਨ? ਠੋਸ ਪਦਾਰਥਾਂ ਦੇ ਵਿੱਚ ਜੋ ਤਾਪ ਜਾਂਦਾ ਹੈ ਕਿਸ ਵਿਧੀ ਦੁਆਰਾ ਜਾਂਦਾ ਦੋਸਤੋ? ਤਾਂ ਦੱਸਣਾ ਹੈ, ਠੋਸ ਪਦਾਰਥ ਮਤਲਬ ਸੋਲਿਡਸ। ਕੀ ਹੋਣਗੇ? ਸੋਲਿਡਸ। ਸੋਲਿਡਸ ਦੇ ਵਿੱਚ ਅਗਰ ਤਾਪ ਨੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਹੈ, ਆਹ ਕੀ ਹੈ? ਮੰਨ ਲਓ ਸੋਲਿਡ ਚੀਜ਼ ਹੈ ਤੇ ਕੀ ਨੇ? ਛੋਟੇ ਛੋਟੇ ਅਣੂ ਨੇ ਆ, ਠੀਕ ਹੈ, ਪਾਰਟੀਕਲਸ ਨੇ। ਇੱਕ ਦੂਜੇ ਨਾਲ ਕੀ ਹੁੰਦੇ ਨੇ? ਅਟੈਚ ਹੁੰਦੇ ਨੇ। ਠੀਕ ਹੈ, ਇੱਕ ਦੂਜੇ ਨਾਲ ਕੀ ਹੁੰਦੇ ਨੇ? ਅਟੈਚ। ਕਲੀਅਰ ਹੋ ਗਿਆ ਵੀ ਕੀ ਹੁੰਦੇ ਨੇ? ਅਟੈਚ ਹੁੰਦੇ ਹਨ। ਤਾਂ ਦੇਖੋ, ਇੱਕ ਤੋਂ ਦੂਜੇ ਤੱਕ ਜਾਣਾ ਤੇ ਕਿਸ ਵਿਧੀ ਰਾਹੀਂ ਜਾਣਗੇ? ਇੱਥੋਂ ਮੰਨ ਲਓ ਟੈਂਪਰੇਚਰ ਨੇ ਪਾਸ ਹੋਣਾ, ਇੱਕ ਤੋਂ ਦੂਜਾ, ਦੂਜੇ ਤੀਜਾ, ਤੀਜੇ ਤੋਂ ਚੌਥਾ, ਚੌਥੇ ਤੋਂ ਪੰਜਵਾਂ, ਅਪ ਟੂ ਮੰਨ ਲਓ ਇਸ ਪੁਆਇੰਟ ਤੱਕ ਆਉਣਾ, ਤੇ ਇੱਥੇ ਸਾਰੇ ਪਾਰਟੀਕਲਸ ਹੋਣਗੇ, ਇੱਥੇ ਵੀ ਹੋਣਗੇ, ਵਿਚਾਲੇ ਵਾਲੇ ਵੀ ਹੋਣਗੇ ਸਾਰੇ, ਹਨਾ, ਇਸ ਤਰੀਕੇ ਨਾਲ। ਤੇ ਸਾਰਾ ਟੈਂਪਰੇਚਰ ਇਸ ਜਗ੍ਹਾ ਤੋਂ ਇਸ ਜਗ੍ਹਾ ਤੱਕ ਪੂਰਾ ਮੂਵ ਕਰ ਜਾਏਗਾ। ਉਹ ਕਿਹੜੀ ਵਿਧੀ ਹੈ? ਪ੍ਰਸਰਨ ਹੈ, ਚਾਲਨ ਹੈ, ਸੰਵਹਨ ਹੈ ਜਾਂ ਬੀ ਅਤੇ ਸੀ ਦੋਵੇਂ। ਤਾਂ ਦੇਖੋ ਦੋਸਤੋ, ਤੁਹਾਨੂੰ ਦੱਸਣਾ ਚਾਹੂੰਗਾ ਕਿ ਜੋ ਠੋਸ ਪਦਾਰਥ ਨੇ, ਸੋਲਿਡਸ, ਠੀਕ ਹੈ, ਇਹਨਾਂ ਦੇ ਵਿੱਚ ਜੋ ਸਾਡੇ ਕੋਲੇ ਮੇਨਲੀ ਕਿਹੜੀ ਵਿਧੀ ਹੁੰਦੀ ਹੈ? ਪ੍ਰਸਰਨ ਹੁੰਦਾ ਹੈ। ਕੀ ਹੁੰਦਾ ਹੈ? ਹੁਣ ਦੇਖੋ, ਵੈਸੇ ਮੈਨੂੰ ਇੰਗਲਿਸ਼ 'ਚ ਦੱਸ ਦਿੰਦਾ ਤੁਹਾਨੂੰ ਕੀ ਕਹਿੰਦੇ ਹੈ। ਥਰਮਲ ਕੰਡਕਸ਼ਨ ਹੁੰਦੀ ਹੈ। ਕੀ ਹੁੰਦੀ ਹੈ? ਥਰਮਲ ਕੰਡਕਸ਼ਨ ਹੁੰਦੀ ਹੈ। ਕਲੀਅਰ ਹੈ ਬਈ? ਕੀ ਹੁੰਦਾ ਹੈ? ਥਰਮਲ ਕੰਡਕਸ਼ਨ। ਇੱਕ ਹੁੰਦਾ ਥਰਮਲ ਕਨਵੈਕਸ਼ਨ, ਠੀਕ ਹੈ, ਇੱਕ ਹੁੰਦਾ ਕੰਡਕਸ਼ਨ, ਇੱਕ ਹੁੰਦਾ ਹੈ ਕਨਵੈਕਸ਼ਨ। ਦੋਨਾਂ ਦੇ ਵਿੱਚ ਕੀ ਫਰਕ ਹੁੰਦਾ ਹੈ, ਕੀ ਕਿਸੇ ਨੂੰ ਪਤਾ ਹੈ? ਦੱਸੋ ਬਈ, ਕਿਸੇ ਨੂੰ ਪਤਾ ਹੈ? ਅਗਰ ਕਿਸੇ ਨੂੰ ਪਤਾ ਹੈ ਤਾਂ ਤੀਜਾ ਕੀ ਹੁੰਦਾ ਸਾਡੇ ਕੋਲ? Radiation. Conduction, convection and radiation. Clear? ਤਾਂ ਧਿਆਨ ਦੇਣਾ ਦੋਸਤੋ, ਜਿਹੜਾ ਕੰਡਕਸ਼ਨ ਦਾ ਪ੍ਰੋਸੈਸ ਹੁੰਦਾ ਹੈ, ਇਹ ਕਿਹਦੇ 'ਚ ਹੁੰਦਾ ਹੈ? ਜਦੋਂ ਚੀਜ਼ਾਂ ਇੱਕ ਦੂਜੇ ਦੇ ਡਾਇਰੈਕਟ ਕੰਟੈਕਟ 'ਚ ਹੁੰਦੀਆਂ, ਠੀਕ ਹੈ। ਤੇ ਜਿਹੜਾ ਸਾਡਾ ਕਨਵੈਕਸ਼ਨ ਹੁੰਦਾ ਹੈ, ਉਹਦੇ 'ਚ ਹੀਟ ਕਿੱਦਾਂ ਜਾਂਦੀ, ਕਿਹਦੇ 'ਚ? ਫਲੂਇਡ, ਜਿਹੜੀਆਂ ਚੀਜ਼ਾਂ ਤਰਲ ਹੁੰਦੀਆਂ, ਠੀਕ ਹੈ। ਇਸ ਚੀਜ਼ ਦਾ ਧਿਆਨ ਦੇਣਾ ਤੁਸੀਂ। ਕਲੀਅਰ ਹੈ ਬਈ? ਤਾਂ ਸਾਡੇ ਕੋਲੇ ਕੰਡਕਸ਼ਨ, ਕਨਵੈਕਸ਼ਨ ਤੇ ਕਿਹੜੀ ਹੁੰਦੀ ਹੈ? ਰੇਡੀਏਸ਼ਨ। ਤਾਂ ਧਿਆਨ ਦੇਣਾ ਤੁਸੀਂ। ਹੁਣ ਮੈਂ ਦੱਸ ਦਿੰਦਾ ਤੁਹਾਨੂੰ, ਲਿਖ ਵੀ ਦਿੰਦਾ ਇੱਥੇ, ਕੰਡਕਸ਼ਨ, ਠੀਕ ਹੈ, ਕਨਵੈਕਸ਼ਨ, ਕਨਵੈਕਸ਼ਨ ਐਂਡ ਤੀਜਾ ਪ੍ਰੋਸੈਸ ਕਿਹੜਾ ਹੁੰਦਾ ਦੋਸਤੋ? ਰੇਡੀਏਸ਼ਨ, ਠੀਕ ਹੈ। ਕੰਡਕਸ਼ਨ, ਕਨਵੈਕਸ਼ਨ ਐਂਡ ਰੇਡੀਏਸ਼ਨ ਹੁੰਦਾ ਹੈ। ਕਲੀਅਰ? ਤਾਂ ਸਾਡੇ ਕੋਲ ਆ ਦੇਖੋ, ਕੰਡਕਸ਼ਨ ਜਿਹੜਾ ਹੁੰਦਾ ਹੈ, ਮਤਲਬ ਪ੍ਰਸਰਨ। ਕੀ ਹੁੰਦਾ? ਪ੍ਰਸਰਨ। ਇਹ ਸੋਲਿਡਸ 'ਚ ਹੁੰਦਾ ਹੈ। ਕਿਹਦੇ 'ਚ ਹੁੰਦਾ ਹੈ? ਚੀਜ਼ਾਂ ਕੀ ਹੋਣੀਆਂ ਚਾਹੀਦੀਆਂ? ਇੱਕ ਦੂਜੇ ਦੇ ਡਾਇਰੈਕਟ ਕੰਟੈਕਟ 'ਚ। ਤਾਂ ਡਾਇਰੈਕਟ ਕੰਟੈਕਟ 'ਚ ਕਿਹਦੇ ਹੁੰਦਾ ਹੈ? ਸੋਲਿਡਸ 'ਚ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹ ਸਾਰੀਆਂ ਡਾਇਰੈਕਟ ਕੰਟੈਕਟ 'ਚ ਹੁੰਦੀਆਂ। ਕਨਵੈਕਸ਼ਨ ਇਹ ਕਿਹਦੇ 'ਚ ਹੁੰਦਾ ਮੇਨਲੀ ਦੋਸਤੋ ਤੁਹਾਡੇ ਕੋਲੇ? ਤਾਂ ਇਹ ਹੁੰਦਾ ਤੁਹਾਡਾ ਫਲੂਇਡਸ 'ਚ, ਮਤਲਬ ਇੱਕ ਤਰ੍ਹਾਂ ਦੇ ਤਰਲ ਪਦਾਰਥਾਂ 'ਚ ਹੁੰਦਾ ਹੈ। ਕਿੰਨਾ 'ਚ ਹੁੰਦਾ? ਤਰਲ ਪਦਾਰਥਾਂ 'ਚ। ਰੇਡੀਏਸ਼ਨ ਦਾ ਮਤਲਬ ਤਾਂ ਤੁਹਾਨੂੰ ਵੀ ਕਰਨਾ, ਕਿਰਨਾਂ ਜਿਹੜੀਆਂ ਆਉਂਦੀਆਂ ਨੇ ਸੂਰਜ ਤੋਂ, ਉਹ ਵੀ ਹੀਟ ਦਿੰਦੀਆਂ ਨੇ, ਤੇ ਉਹ ਵਾਲਾ ਪ੍ਰੋਸੈਸ ਕਿਹੜਾ ਹੁੰਦਾ? ਰੇਡੀਏਸ਼ਨ ਵਾਲਾ, ਠੀਕ ਹੈ ਵੀ। ਇੱਥੇ ਕੀ ਹੋਏਗਾ? ਪ੍ਰਸਰਨ ਵਿਧੀ ਰਾਹੀਂ ਠੋਸ ਪਦਾਰਥਾਂ ਦਾ ਤਾਪ ਜੋ ਹੁੰਦਾ ਇੱਕ ਤੋਂ ਦੂਜੀ ਜਗ੍ਹਾ ਤੇ ਜਾਂਦਾ ਹੈ। ਕਲੀਅਰ? ਯਾਦ ਰੱਖਣਾ, ਕੰਡਕਸ਼ਨ, ਕਨਵੈਕਸ਼ਨ ਐਂਡ ਰੇਡੀਏਸ਼ਨ ਭੁੱਲਣਾ ਨਹੀਂ ਵੀ ਕਿਸੇ ਨੇ, ਠੀਕ ਹੈ। ਤਾਂ ਨੈਕਸਟ ਕੁਐਸਚਨ, ਸੂਰਜ ਦੀ ਸਭ ਤੋਂ ਚਮਕੀਲੀ ਪਰਤ ਕਿਹੜੀ ਹੈ? ਸੂਰਜ ਦੀ ਸਭ ਤੋਂ ਚਮਕੀਲੀ ਪਰਤ ਕਿਹੜੀ ਹੈ ਦੋਸਤੋ? ਕ੍ਰੋਮੋਸਫੀਅਰ ਹੈ, ਫੋਟੋਸਫੀਅਰ ਹੈ, ਕ੍ਰੋਨੋਸਫੀਅਰ ਹੈ ਜਾਂ ਫਿਰ ਇਹਨਾਂ 'ਚ ਕੋਈ ਵੀ ਨਹੀਂ? ਤਾਂ ਦੇਖੋ, ਸੂਰਜ ਦੀ ਸਭ ਤੋਂ ਅੰਦਰ ਵਾਲੀ ਜੋ ਲੇਅਰ ਹੁੰਦੀ ਹੈ, ਉਹਨੂੰ ਕੀ ਬੋਲਦੇ ਆ ਦੋਸਤੋ? ਕੋਰ। ਕੀ ਹੈ? ਕੋਰ। ਉਸ ਤੋਂ ਬਾਹਰ ਵਾਲੀ ਕਿਹੜੀ ਹੈ? ਰੇਡੀਏਟਿਵ ਜ਼ੋਨ ਬੋਲਦੇ ਆ ਇਹਨੂੰ। ਕਿਹੜੀ ਜ਼ੋਨ ਬੋਲਦੇ ਆ? ਰੇਡੀਏਟਿਵ ਜ਼ੋਨ। ਇਸ ਤੋਂ ਬਾਹਰ ਵਾਲੀ ਨੂੰ ਕਿਹੜੀ ਬੋਲਦੇ ਆ? ਕਨਵੈਕਟਿਵ ਜ਼ੋਨ।
ਇਸ ਤੋਂ ਬਾਹਰ ਵਾਲੀ ਕਿਹੜੀ ਹੁੰਦੀ ਦੋਸਤੋ? ਕ੍ਰੋਮੋਸਫੀਅਰ। ਕਿਹੜੀ ਹੁੰਦੀ ਹੈ ਵੀ? ਇੱਥੇ ਲਿਖ ਦਿੰਨਾ ਕ੍ਰੋਮੋਸਫੀਅਰ। ਹੁਣ ਇੱਕ ਪਰਤ ਰਹਿ ਗਈ ਦੋਸਤੋ ਜੋ ਇਸ ਤੇ ਵੀ ਬਾਹਰ ਹੋਏਗੀ, ਠੀਕ ਹੈ, ਇਸ ਤੋਂ ਵੀ ਬਾਹਰ ਹੋਏਗੀ, ਉਹ ਕਿਹੜੀ ਹੋਏਗੀ? ਫੋਟੋਸਫੀਅਰ। ਕਲੀਅਰ? ਕਿਹੜੀ ਹੋਏਗੀ ਬਈ? ਫੋਟੋਸਫੀਅਰ। ਤਾਂ ਯਾਦ ਰੱਖਣਾ, ਸਭ ਤੋਂ ਬਾਹਰ ਵਾਲੀ ਪਰਤ ਕਿਹੜੀ ਹੈ ਸੂਰਜ ਦੀ? ਫੋਟੋਸਫੀਅਰ। ਸਭ ਤੋਂ ਅੰਦਰ ਵਾਲੀ ਕਿਹੜੀ ਹੈ? ਕੋਰ। ਕਲੀਅਰ? ਸਭ ਤੋਂ ਅੰਦਰ ਵਾਲੀ ਕੋਰ, ਸਭ ਤੋਂ ਬਾਹਰ ਵਾਲੀ ਫੋਟੋਸਫੀਅਰ। ਕਲੀਅਰ? ਤਾਂ ਹੁਣ ਸਾਨੂੰ ਸਭ ਤੋਂ ਚਮਕੀਲੀ ਕਿਹੜੀ ਦਿਖਦੀ ਹੈ? ਜਿਹੜੀ ਬਾਹਰ ਹੋਏਗੀ, ਤੇ ਕਿਹੜੀ ਹੋਏਗੀ? ਫੋਟੋਸਫੀਅਰ। ਕਿਹੜੀ ਹੋਏਗੀ ਵੀ? ਫੋਟੋਸਫੀਅਰ ਹੋਏਗੀ। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਇਸ ਤੋਂ ਬਾਅਦ ਦੋਸਤੋ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਆਪਾਂ। ਤਾਂ ਨੈਕਸਟ ਕੁਐਸਚਨ ਹੈ, ਪੌਦਿਆਂ ਦਾ ਕਿਹੜਾ ਭਾਗ ਪੱਤਿਆਂ ਦੁਆਰਾ ਤਿਆਰ ਭੋਜਨ ਨੂੰ ਬਾਕੀ ਹਿੱਸੇ ਤੱਕ ਪਹੁੰਚਾਉਂਦਾ ਹੈ? ਦੇਖੋ, ਪੱਤਿਆਂ ਦੇ ਵਿੱਚ ਭੋਜਨ ਬਣ ਗਿਆ, ਠੀਕ ਹੈ, ਇੱਥੇ ਭੋਜਨ ਬਣ ਗਿਆ ਪੱਤਿਆਂ 'ਚ, ਕਿਹੜੀ ਵਿਧੀ ਦੁਆਰਾ? ਪ੍ਰਕਾਸ਼ ਸੰਸਲੇਸ਼ਣ, ਠੀਕ ਹੈ, ਪ੍ਰਕਾਸ਼ ਸੰਸਲੇਸ਼ਣ ਕਹਿ ਲਓ, ਫੋਟੋਸਿੰਥੇਸਿਸ, ਪ੍ਰਕਾਸ਼ ਸੰਸਲੇਸ਼ਣ ਕਹਿ ਲਓ ਜਾਂ ਫਿਰ ਫੋਟੋਸਿੰਥੇਸਿਸ ਵੀ ਤੁਸੀਂ ਕਹਿ ਸਕਦੇ ਹੋ, ਠੀਕ ਹੈ। ਭੋਜਨ ਬਣਿਆ, ਇਹ ਪੂਰੇ ਪੌਦੇ 'ਚ ਜਾਣਾ ਹੈ, ਠੀਕ ਹੈ, ਪੂਰੇ ਪੌਦੇ ਜਾਣਾ ਹੈ। ਕੌਣ ਲੈ ਕੇ ਜਾਏਗਾ ਤੈਨੂੰ? ਵਹਿਣੀਆਂ ਲੈ ਕੇ ਜਾਣਗੀਆਂ, ਜ਼ਾਈਲਮ ਲੈ ਕੇ ਜਾਏਗਾ, ਤਣਾ ਲੈ ਕੇ ਜਾਏਗਾ ਜਾਂ ਫਿਰ ਫਲੋਇਮ ਲੈ ਕੇ ਜਾਏਗਾ। ਤਾਂ ਦੇਖੋ ਦੋਸਤੋ, ਸਾਡੇ ਕੋਲ ਇੱਥੇ ਕੌਣ ਲੈ ਕੇ ਜਾਏਗਾ? ਫਲੋਇਮ ਲੈ ਕੇ ਜਾਏਗਾ। ਕੌਣ ਲੈ ਕੇ ਜਾਏਗਾ? ਫਲੋਇਮ। ਤਾਂ ਜਿਹੜਾ ਫਲੋਇਮ ਹੈ ਇਹ ਕਿਸ ਪ੍ਰੋਸੈਸ ਨਾਲ ਲੈ ਕੇ ਜਾਂਦਾ ਹੈ? ਇੱਥੇ ਭੋਜਨ ਬਣਿਆ ਨੂੰ ਸਾਰੇ ਪੌਦੇ 'ਚ ਲੈ ਜਾਏਗਾ ਥੱਲੇ ਤੱਕ, ਠੀਕ ਹੈ, ਫਲੋਇਮ ਲੈ ਕੇ ਜਾਏਗਾ, ਠੀਕ ਹੈ, ਕਿਸ ਵਿਧੀ ਦੁਆਰਾ? ਤੇ ਇਹਦੇ 'ਚ ਜੋ ਵਿਧੀ ਹੁੰਦੀ ਹੈ ਫਲੋਇਮ ਦੀ, ਉਹ ਕੀ ਹੁੰਦੀ ਹੈ? ਉਸ ਨੂੰ ਕੀ ਬੋਲ ਰਹੇ ਆਪਾਂ ਕਿ ਭੋਜਨ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚਾਉਣਾ ਮਤਲਬ ਟਰਾਂਸਲੋਕੇਸ਼ਨ ਆਫ ਫੂਡ। ਟਰਾਂਸ ਮਤਲਬ ਹੁੰਦਾ ਦੋਸਤੋ ਚੇਂਜ, ਕੀ ਹੁੰਦਾ ਹੈ? ਚੇਂਜ, ਠੀਕ ਹੈ। ਲੋਕੇਸ਼ਨ ਮਤਲਬ ਜਗ੍ਹਾ। ਭੋਜਨ ਪਹਿਲਾਂ ਇਸ ਜਗ੍ਹਾ ਤੇ ਬਣਿਆ ਸੀ, ਹੁਣ ਉਹਨੂੰ ਪੂਰੇ ਹੋਰ ਭਾਗਾਂ 'ਚ ਲੈ ਕੇ ਜਾਣਾ, ਤਾਂ ਲੋਕੇਸ਼ਨ ਕੀ ਹੋਗੀ? ਚੇਂਜ। ਕਿਹਦੀ? ਫੂਡ ਦੀ, ਠੀਕ ਹੈ। ਤੇ ਇਸ ਚੀਜ਼ ਨੂੰ ਧਿਆਨ ਦੇਣਾ ਤੁਸੀਂ ਕਿ ਫਲੋਇਮ ਜੋ ਹੈ ਇਹ ਕਿਹੜੇ ਪ੍ਰੋਸੈਸ ਕਰਦਾ ਹੈ? ਟਰਾਂਸਲੋਕੇਸ਼ਨ ਆਫ ਫੂਡ ਕਰਦਾ ਹੈ। ਤੇ ਜੋ ਜ਼ਾਈਲਮ ਹੈ ਦੋਸਤੋ, ਜ਼ਾਈਲਮ ਕੀ ਕਰਦਾ ਹੈ? ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਦੱਸਣਾ ਹੈ ਬਈ ਸਾਰਿਆਂ ਨੇ, ਕਲੀਅਰ। ਤਾਂ ਇਹ ਦੋ ਤਰ੍ਹਾਂ ਦੇ ਸਾਡੇ ਕੋਲ ਵਾਸਕੂਲਰ ਬੰਡਲ ਨੇ ਮੇਨਲੀ, ਕਲੀਅਰ। ਇਹ ਕਹਿ ਲਓ ਪਲਾਂਟ ਦੇ ਹਾਰਮੋਨ ਨੇ, ਇਹਨਾਂ ਨੂੰ ਪਲਾਂਟ ਹਾਰਮੋਨ ਵੀ ਕਹਿੰਦੇ ਆ, ਠੀਕ ਹੈ। ਨੈਕਸਟ ਦੇਖਦੇ ਹਾਂ, ਸੂਰਜ ਕਿਹੜੇ ਤੱਤਾਂ ਤੋਂ ਬਣਿਆ? ਸੂਰਜ 'ਚ ਕਿਹੜੀਆਂ ਗੈਸਾਂ ਹੁੰਦੀਆਂ ਦੋਸਤੋ? ਹਾਈਡਰੋਜਨ ਐਂਡ ਹੀਲੀਅਮ ਦੋਨੇ ਹੁੰਦੀਆਂ। ਤਾਂ ਆਪਸ਼ਨ ਕੀ ਆ ਜਾਏਗਾ? ਰਾਈਟ ਕੀ ਆ ਜਾਏਗਾ? ਦੋਵੇਂ, ਕਿਉਂਕਿ ਹਾਈਡਰੋਜਨ ਮਿਲ ਕੇ ਹੀ ਦੋਸਤੋ ਕੀ ਬਣਾਉਂਦੇ ਹੈ? ਹਾਈਡਰੋਜਨ ਮਿਲਣਗੇ, ਕਲੀਅਰ। ਹਾਈਡਰੋਜਨ ਮਿਲ ਮਿਲ ਕੇ ਹੀ ਕੀ ਬਣਾਉਂਦੇ ਸਾਡੇ ਕੋਲੇ? ਹੀਲੀਅਮ ਬਣਾਉਂਦੇ ਆ। ਕੀ ਬਣਾਉਂਦੇ ਆ? ਹੀਲੀਅਮ। ਕਲੀਅਰ ਹੋ ਗਿਆ ਵੀ। ਤੇ ਹੀਲੀਅਮ ਜੋ ਹੁੰਦਾ ਹੈ ਇਹ ਸਾਡੀ ਇੱਕ ਨੋਬਲ ਗੈਸ ਹੁੰਦੀ ਹੈ। ਕੀ ਹੁੰਦੀ ਹੈ? Noble gas. Noble gas ਦਾ ਮਤਲਬ ਹੁੰਦਾ ਜਿਹੜੀ ਕਿਸੇ ਹੋਰ ਨਾਲ ਰਿਐਕਸ਼ਨ ਨਹੀਂ ਕਰਦੀ। ਕਿਹੜੀ ਕਿਹੜੀ ਹੁੰਦੀਆਂ ਤਾਂ ਦੇਖ ਲੈਣਾ ਤੁਸੀਂ।
ਤਾਂ ਧਿਆਨ ਦੇਣਾ ਹੈ ਕਿਹੜੀਆਂ ਕਿਹੜੀਆਂ ਨੋਬਲ ਗੈਸਿਸ ਹੁੰਦੀਆਂ ਸਾਡੀਆਂ। ਇੰਨੀਆਂ ਸਾਰੀਆਂ ਸਾਡੀਆਂ ਕੀ ਨੇ noble gases? Helium, neon, argon, krypton, xenon, radon, ਠੀਕ ਹੈ। ਇਹ ਸਾਰੀਆਂ ਨੇ helium, neon, argon, krypton, xenon, radon, ਇਹ ਸਾਰੀਆਂ ਕੀ ਨੇ ਸਾਡੀਆਂ ਨੋਬਲ ਗੈਸਿਸ। ਮਤਲਬ ਜਾਂ ਇਹਨਾਂ ਨੂੰ ਹੀ ਹੋਰ ਕੀ ਬੋਲਦੇ ਹਾਂ ਦੋਸਤੋ? ਇਨਰਟ ਗੈਸਿਸ। ਇਨਰਟ ਮਤਲਬ ਜਿਹੜੀਆਂ ਕਿਸੇ ਹੋਰ ਨਾਲ ਰਿਐਕਸ਼ਨ ਨਹੀਂ ਕਰਦੀਆਂ, ਪਰੰਤੂ ਇਹਨਾਂ ਦੇ ਵਿੱਚੋਂ ਜਿਵੇਂ ਹੁਣ ਜ਼ੀਨੋਨ ਵਗੈਰਾ ਹੈ, ਇਹ ਰਿਐਕਸ਼ਨ ਕਰਦਾ ਹੈ, ਪਰ ਕਦੋਂ ਕਰਦਾ? ਜਦੋਂ ਐਕਸਟਰੀਮ ਟੈਂਪਰੇਚਰ ਦਿੱਤਾ ਜਾਂਦਾ ਹੈ, ਮਤਲਬ 1500 1600 ਡਿਗਰੀ ਸੈਲਸੀਅਸ ਟੈਂਪਰੇਚਰ ਦੇਵਾਂਗੇ ਫਿਰ ਜਾ ਕੇ ਰਿਐਕਸ਼ਨ ਹੁੰਦੀ ਹੈ, ਅਦਰਵਾਈਜ਼ ਨਾਰਮਲੀ ਕੋਈ ਵੀ ਰਿਐਕਸ਼ਨ ਨਹੀਂ ਹੁੰਦੀ। ਤਾਂ ਇਹ ਉਹ ਗੈਸਿਸ ਨੇ ਜਿਹੜੀਆਂ ਸਾਡੀਆਂ ਕਿਸੇ ਨਾਲ ਵੀ ਰਿਐਕਸ਼ਨ ਨਹੀਂ ਕਰਦੀਆਂ, ਇਹਨਾਂ ਨੂੰ ਹੀ ਕਹਿੰਦੇ ਨੋਬਲ ਗੈਸ ਜਾਂ ਇਨਰਟ ਗੈਸਿਸ। ਤਾਂ ਦੇਖੋ helium, neon, argon, krypton, xenon, radon, ਇਹ ਯਾਦ ਰੱਖਣਾ ਤੁਸੀਂ ਹੁਣ ਅੱਗੇ ਵਾਸਤੇ, ਕਲੀਅਰ? ਤਾਂ ਨੈਕਸਟ ਦੇਖਦੇ ਹਾਂ ਦੋਸਤੋ, ਤਾਂ ਹਾਈਡਰੋਜਨ ਕਿੰਨਵੇਂ ਨੰਬਰ ਤੇ ਹੁੰਦਾ ਸਾਡੇ ਪੀਰੀਓਡਿਕ ਟੇਬਲ 'ਚ? ਪਹਿਲੇ ਤੇ, ਠੀਕ ਹੈ। ਕਿਹੜੇ ਤੇ ਹੁੰਦਾ ਹੈ? ਪਹਿਲੇ ਤੇ। ਕਲੀਅਰ ਹੈ ਬਈ? ਇਹਦੇ 'ਚ ਸਾਡੇ ਕੋਲੇ ਮੈਟਲਸ ਵਾਲੀਆਂ ਪ੍ਰੋਪਰਟੀਜ਼ ਵੀ ਹੈ, ਨੋਨ ਮੈਟਲ ਵਾਲੀਆਂ ਵੀ ਹੈ ਤੇ ਮੈਟਲੋਇਡ ਵਾਲੀਆਂ, ਠੀਕ ਹੈ। ਮੈਟਲ ਤੇ ਨੋਨ ਮੈਟਲ ਦੋਨਾਂ ਵਾਲੀਆਂ ਪ੍ਰੋਪਰਟੀਜ਼ ਇਹਦੇ 'ਚ ਹੁੰਦੀਆਂ ਸਾਡੇ ਕੋਲੇ। ਇਹ 'ਚ ਬਹੁਤ ਤਰ੍ਹਾਂ ਦੀ ਪ੍ਰੋਪਰਟੀਜ਼ ਹੈ, ਤਾਂ ਹੀ ਅੱਜ ਤੱਕ ਇਹਨੂੰ ਕੋਈ ਸਹੀ ਸਥਾਨ ਨਹੀਂ ਮਿਲਿਆ, ਤਾਂ ਇਹਨੂੰ ਪਹਿਲੇ ਸਥਾਨ 'ਤੇ ਰੱਖਤਾ, ਠੀਕ ਹੈ। ਪੀਰੀਓਡਿਕ ਟੇਬਲ ਦੇ ਵਿੱਚ ਵੀ ਚਲੋ ਇਹਨੂੰ ਪਹਿਲੇ 'ਤੇ ਰੱਖ ਦਿਓ, ਜੇਕਰ ਇਹ 'ਚ ਸਾਰਾ ਕੁਝ ਹੀ ਹੈਗਾ ਤਾਂ ਕੋਈ ਗੱਲ ਨਹੀਂ। ਕਲੀਅਰ ਹੋ ਗਿਆ? ਕਿਉਂਕਿ ਪਹਿਲੇ ਗਰੁੱਪ 'ਚ ਕੀ ਆਉਂਦੇ ਸਾਡੇ ਮੈਟਲਸ, ਠੀਕ ਹੈ। ਪਹਿਲੇ ਵਾਲੇ ਸਾਡੇ ਕਿੱਥੋਂ ਸ਼ੁਰੂ ਹੁੰਦੇ ਆ? ਮੈਟਲਸ ਤੋਂ, ਕਲੀਅਰ? ਤਾਂ ਨੈਕਸਟ ਦੇਖਦੇ ਹਾਂ ਦੋਸਤੋ, ਅਗਰ ਤੁਸੀਂ ਪੀਰੀਓਡਿਕ ਟੇਬਲ ਦੇਖਿਆ ਹੋਵੇ, ਧਿਆਨ ਨਾਲ ਦੇਖਣਾ, ਪਹਿਲੇ ਨੰਬਰ 'ਤੇ ਕੀ ਮਿਲੇਗਾ ਤੁਹਾਨੂੰ? ਤੁਹਾਡਾ ਕੀ ਮਿਲੇਗਾ ਬਈ? ਹਾਈਡਰੋਜਨ, ਠੀਕ ਹੈ। Hydrogen, helium, lithium. Helium ਕਿੰਨਵੇਂ ਤੇ ਮਿਲਦਾ ਹੈ? 2 ਤੇ। ਆ ਪਹਿਲੇ ਤੇ। ਹੀਲੀਅਮ ਕਿੰਨਵੇਂ ਤੇ ਮਿਲਦਾ ਹੈ? 2 ਤੇ। ਕਲੀਅਰ? ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਤਾਂ ਨੈਕਸਟ ਦੇਖਦੇ ਹਾਂ ਮਿੱਤਰ ਪਿਆਰਿਓ, ਤਾਂ ਕੀ ਹੈ ਸਾਡੇ ਕੋਲ? ਸਭ ਤੋਂ ਚਮਕੀਲਾ ਤਾਰਾ ਕਿਹੜੇ ਤਾਰਾ ਮੰਡਲ ਵਿੱਚ ਹੈ? ਸਭ ਤੋਂ ਚਮਕੀਲਾ ਤਾਰਾ ਕਿਹੜੇ ਤਾਰਾ ਮੰਡਲ ਵਿੱਚ ਹੈ? ਉਹ ਤਾਰੇ ਦਾ ਨਾਂ ਕੀ ਹੈ? ਪਹਿਲੀ ਗੱਲ ਤਾਂ ਚਮਕੀਲਾ ਜਿਹੜਾ, ਉਹਦਾ ਨਾਂ ਕੀ ਹੁੰਦਾ? ਸਾਇਰਸ। ਕੀ ਹੁੰਦਾ? ਸਾਇਰਸ ਹੁੰਦਾ, ਠੀਕ ਹੈ। ਸਾਇਰਸ, ਸਾਇਰਸ ਨਾਂ ਦਾ ਤਾਰਾ ਜੋ ਸਭ ਤੋਂ ਵੱਧ ਚਮਕੀਲਾ ਹੈ, ਠੀਕ ਹੈ। ਇਹ ਪਹਿਲਾ ਤਾਰਾ ਜਿਹੜਾ ਸਭ ਤੋਂ ਵੱਧ ਚਮਕੀਲਾ। ਦੂਜਾ ਕਿਹੜਾ ਹੁੰਦਾ ਦੋਸਤੋ? ਕੈਨੋਪਸ। ਕਿਹੜਾ ਹੁੰਦਾ ਹੈ? ਕੈਨੋਪਸ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਸਭ ਤੋਂ ਵੱਧ ਚਮਕੀਲਾ ਪਹਿਲਾ ਕਿਹੜਾ? ਸਾਇਰਸ। ਦੂਜਾ ਕਿਹੜਾ? ਕੈਨੋਪਸ। ਤਾਂ ਇਹ ਕਿਹੜੇ ਤਾਰਾ ਮੰਡਲ 'ਚ ਹੈ? ਉਰਸਾ ਮੇਜਰ 'ਚ ਹੈ, ਸਪਤਰਿਸ਼ੀ 'ਚ ਹੈ, ਓਰੀਓਨ 'ਚ ਹੈ ਜਾਂ ਫਿਰ ਸਾਰਿਆਂ 'ਚ ਹੀ ਹੈ? ਤਾਂ ਦੇਖੋ ਇਹ ਦੋਸਤੋ ਕਿਹੜੇ 'ਚ ਹੁੰਦਾ? ਓਰੀਓਨ 'ਚ। ਓਰੀਓਨ ਬੈਲਟ ਇੱਥੇ ਹੈ, ਇਹਦੇ ਬੈਕ ਸਾਈਡ ਤੇ ਕੀ ਦਿਖਦਾ ਤੁਹਾਨੂੰ? ਇੱਥੇ ਕਿਹੜਾ ਤਾਰਾ ਦਿਖੇਗਾ? ਇੱਥੇ ਤੁਹਾਨੂੰ ਕਿਹੜਾ ਤਾਰਾ ਦਿਖ ਜਾਏਗਾ ਬਈ? ਸਾਇਰਸ। ਇਹ ਕਿਹੜਾ ਤਾਰਾ ਹੋ ਜਾਏਗਾ? ਸਾਇਰਸ। ਇੱਥੇ ਓਰੀਓਨ ਦੀ ਆਕ੍ਰਿਤੀ ਬਣ ਗਈ ਮੰਨ ਲਓ, ਠੀਕ ਹੈ। ਓਰੀਓਨ ਦੀ ਆਕ੍ਰਿਤੀ ਕਿਸ ਤਰ੍ਹਾਂ ਦੀ ਹੁੰਦੀ ਹੈ? ਠੀਕ ਹੈ, ਤਾਂ ਦੇਖ ਲਓ, ਚਲੋ ਤੁਹਾਨੂੰ ਦਿਖਾਈ ਦਿੰਦੇ ਆ। ਧਿਆਨ ਨਾਲ ਦੇਖ ਲੈਣਾ ਵੀ ਓਰੀਓਨ ਕਿਸ ਤਰ੍ਹਾਂ ਦਾ ਹੁੰਦਾ ਤੁਸੀਂ, ਠੀਕ ਹੈ।
ਓਰੀਅਨ ਇਸ ਸ਼ੇਪ ਦਾ ਹੁੰਦਾ ਹੈ, ਠੀਕ ਹੈ। ਮਤਲਬ ਇਹਨੂੰ ਇਹ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਹੁਣ? ਇੱਕ ਮੈਂ ਕੈਨੋਪਸ ਨੂੰ ਮਿਟਾ ਦਿੰਦਾ, ਫਿਰ ਦੱਸਿਓ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ ਦੇਖ ਕੇ। ਦੁਬਾਰਾ ਬਣਾ ਦਿੰਦਾ, ਇੱਥੇ ਕੋਈ ਚੱਕਰ ਨਹੀਂ, ਤੁਸੀਂ ਮੈਨੂੰ ਦੱਸਣਾ ਕਿਸ ਤਰੀਕੇ ਦਾ ਲੱਗ ਰਿਹਾ। ਤਾਂ ਦੇਖੋ ਇਸ ਤਰ੍ਹਾਂ ਨਾਲ ਹੁੰਦਾ ਹੈ, ਠੀਕ ਹੈ। ਇਹ ਸਾਰਾ ਜੋ ਬਣੇ ਇਹ ਵੀ ਤਾਰੇ ਹੀ ਹੁੰਦੇ ਨੇ, ਇਸ ਤਰ੍ਹਾਂ ਦਾ ਹੁੰਦਾ ਹੈ। ਤੇ ਕਿਸ ਤਰ੍ਹਾਂ ਲੱਗ ਰਿਹਾ ਜਿਵੇਂ ਕਿਸੇ ਵਿਅਕਤੀ ਨੇ ਹੱਥ 'ਚ ਧਨੁਸ਼ ਫੜਿਆ ਹੁੰਦਾ ਹੈ ਨਾ, ਬਾਣ ਫੜਿਆ ਹੁੰਦਾ, ਉਹ ਲੱਗ ਰਿਹਾ। ਤੇ ਹੰਟਰ ਸ਼ਿਕਾਰੀ, ਤਾਂ ਓਰੀਅਨ ਨੂੰ ਹੀ ਕੀ ਕਹਿੰਦੇ ਆ? ਸ਼ਿਕਾਰੀ ਵਰਗੀ ਆਕ੍ਰਿਤੀ ਬਣਾਉਂਦਾ ਹੈ। ਕਿਸ ਤਰ੍ਹਾਂ ਦੀ? ਸ਼ਿਕਾਰੀ ਵਾਲੀ। ਤਾਂ ਹੰਟਰ ਲਾਈਕ, ਹੋਰ ਕੀ ਕਹਿ ਸਕਦੇ ਹਾਂ? Hunter like. ਤਾਂ ਕੁਐਸਚਨ ਆ ਸਕਦਾ ਤੁਹਾਨੂੰ, ਹੰਟਰ ਦੀ ਤਰ੍ਹਾਂ ਸ਼ਿਕਾਰੀ ਦੀ ਤਰ੍ਹਾਂ ਦਿਖਣ ਵਾਲੀ ਤਾਰਾ ਮੰਡਲ ਦੀ ਆਕ੍ਰਿਤੀ ਕਿਹੜੀ ਹੈ? ਓਰੀਅਨ ਹੈ। ਤੇ ਉਹਦੇ ਬੈਕ ਸਾਈਡ ਤੇ ਕੀ ਦਿਖਦਾ ਤੁਹਾਨੂੰ? ਸਾਇਰਸ, ਠੀਕ ਹੈ, ਸਭ ਤੋਂ ਚਮਕੀਲਾ ਤਾਰਾ ਦਿਖੇਗਾ। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਅਗਰ ਵਧੀਆ ਲੱਗ ਰਿਹਾ ਆਪਣਾ ਐਫਰਟ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਦੱਸਣਾ ਹੈ, ਠੀਕ ਹੈ। ਨੈਕਸਟ ਦੇਖਦੇ ਹਾਂ ਦੋਸਤੋ, ਗ੍ਰਹਿ ਦੀ ਗਤੀ ਬਾਰੇ ਵਿਸ਼ਵ ਵਿਆਪੀ ਨਿਯਮ ਕਿਸ ਨੇ ਦਿੱਤਾ ਸੀ? ਗ੍ਰਹਿ ਗਤੀ ਕਰਦੇ ਨੇ, ਠੀਕ ਹੈ। ਹੁਣ ਦੇਖੋ ਆਹ ਸਾਡਾ ਸੂਰਜ ਹੁੰਦਾ, ਠੀਕ ਹੈ, ਸਨ ਹੈ, ਇਹਦੇ ਆਰ ਬਾਰ ਕੀ ਘੁੰਮ ਰਹੇ ਨੇ? ਗ੍ਰਹਿ ਘੁੰਮਦੇ ਨੇ, ਠੀਕ ਹੈ। ਗ੍ਰਹਿਾਂ ਦੀ ਗਤੀ ਬਾਰੇ ਕਿਸ ਨੇ ਨਿਯਮ ਦਿੱਤਾ ਕਿ ਗ੍ਰਹਿ ਦੇ ਬਾਰ-ਬਾਰ ਘੁੰਮਦੇ ਆ? ਤਾਂ ਉਹ ਸਾਡੇ ਕੋਪਰਨਿਕਸ ਨੇ ਦਿੱਤਾ ਹੈ, ਜਾਂ ਫਿਰ ਕੈਪਲਰ ਨੇ ਦਿੱਤਾ, ਜਾਂ ਫਿਰ ਸਟੀਫਨ ਨੇ ਦਿੱਤਾ, ਜਾਂ ਫਿਰ ਹਾਕਿੰਗ ਨੇ ਦਿੱਤਾ। ਤਾਂ ਦੱਸਣਾ ਬਈ, ਠੀਕ ਹੈ। ਤਾਂ ਦੇਖੋ ਇਹਦੇ ਸਾਡੇ ਕੋਲ ਜੋ ਸਾਡੇ ਜੋਨਸ ਕੈਪਲਰ ਹੈ, ਜੋਨਸ ਕੈਪਲਰ, ਇਹਨਾਂ ਨੇ ਸਾਨੂੰ ਇਹ ਨਿਯਮ ਦਿੱਤਾ ਹੈ। ਤਿੰਨ ਨਿਯਮ ਦਿੱਤੇ ਦੋਸਤੋ ਇਹਨਾਂ ਨੇ ਗ੍ਰਹਿਾਂ ਦੀ ਗਤੀ ਦੇ। ਕਿੰਨੇ ਨਿਯਮ ਦਿੱਤੇ ਆ? ਤਿੰਨ ਨਿਯਮ ਦਿੱਤੇ ਆ, ਠੀਕ ਹੈ। ਇਹ ਯਾਦ ਰੱਖਣਾ, ਕਿੰਨੇ ਦਿੱਤੇ ਹੈ? ਤਿੰਨ। ਤਾਂ ਕੈਪਲਰ ਨੇ ਦਿੱਤੇ ਆ ਬਈ, ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਨੈਕਸਟ ਦੇਖਦੇ ਹਾਂ ਦੋਸਤੋ, ਨੈਕਸਟ ਕੁਐਸਚਨ ਕੀ ਹੈ ਆਪਣਾ। ਪਰ ਉਸ ਤੋਂ ਪਹਿਲਾਂ ਦੇਖੋ ਦੋਸਤੋ, ਆਪਣਾ ਜੋ PSTET ਦਾ ਆਨਲਾਈਨ ਕੋਚਿੰਗ ਲੈਣੇ ਚਾਹੁੰਦੇ ਜਿਹੜੇ ਵੀ ਮਿੱਤਰ ਆਪਣੇ, ਅਗਰ ਤੁਹਾਨੂੰ ਆਪਣਾ ਕੰਟੈਂਟ ਵਧੀਆ ਲੱਗ ਰਿਹਾ, ਤੁਹਾਨੂੰ ਪਤਾ ਲੱਗ ਹੀ ਰਿਹਾ ਹੈਗਾ ਕਿਸ ਲੈਵਲ ਦਾ ਕਰਾ ਰਹੇ ਹਾਂ, ਠੀਕ ਹੈ, ਤਾਂ ਤੁਸੀਂ ਆਪਣੇ ਕੋਲ ਐਨਰੋਲ ਕਰਾਓ ਜਲਦੀ ਤੋਂ ਜਲਦੀ। ਫੁੱਲ ਸਿਲੇਬਸ ਕੋਰਸ ਕਰਾਇਆ ਜਾਏਗਾ ਤੁਹਾਨੂੰ, ਟੋਪਿਕ ਵਾਈਜ਼ ਥਿਊਰੀ ਕਰਾਈ ਜਾਏਗੀ, MCQs ਦਾ ਤੁਹਾਡਾ ਟੈਸਟ ਲਿਆ ਜਾਏਗਾ, ਠੀਕ ਹੈ। ਤਾਂ ਇਸ ਦੇ ਨਾਲ ਹੀ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ, ਠੀਕ ਹੈ ਜੀ। ਤਾਂ ਜਲਦੀ ਤੋਂ ਜਲਦੀ ਜੁੜ ਜਾਣਾ ਵੀ ਜਿਨ੍ਹਾਂ ਨੇ ਵੀ ਆਪਣਾ ਪੇਡ ਕੋਰਸ ਲੈਣਾ ਹੈ, ਤਾਂ ਤੁਸੀਂ ਵੀ ਆਪਣਾ ਜਲਦੀ ਜੋ ਸੁਪਨਾ ਉਹ ਪੂਰਾ ਕਰ ਲਓ। ਤਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ, ਕਿਸ ਗ੍ਰਹਿ ਦੀ ਘਣਤਾ ਪਾਣੀ ਨਾਲੋਂ ਘੱਟ ਹੈ? ਮੰਗਲ ਦੀ ਹੈ, ਸ਼ਨੀ ਦੀ ਹੈ, ਅਰੁਣ ਦੀ ਹੈ ਜਾਂ ਫਿਰ ਵਰੁਣ ਦੀ ਹੈ? ਤਾਂ ਦੋਸਤੋ ਦੱਸਣਾ ਚਾਹੂੰਗਾ ਕਿ ਪਾਣੀ ਨਾਲੋਂ ਵੀ ਘੱਟ ਜੋ ਡੈਂਸਿਟੀ ਹੈ, ਘਣਤਾ ਨੂੰ ਇੰਗਲਿਸ਼ ਕੀ ਕਹਿੰਦੇ ਆ? ਡੈਂਸਿਟੀ, ਠੀਕ ਹੈ।
ਕਿਹਦੀ ਘੱਟ ਹੈ? ਤਾਂ ਸ਼ਨੀ ਗ੍ਰਹਿ ਦੀ ਘੱਟ ਹੈ। ਮਤਲਬ ਸ਼ਨੀ ਗ੍ਰਹਿ 'ਤੇ ਤੁਸੀਂ ਖੜ੍ਹੇ ਹੋ ਜਾਓ ਨਾ ਤੇ ਡਿੱਗ ਜਾਓਗੇ, ਠੀਕ ਹੈ। ਇਹਦੀ ਕਿੰਨੀ ਹੁੰਦੀ ਹੈ? 0.7 ਗ੍ਰਾਮ ਪਰ ਕਿਊਬਿਕ ਸੈਂਟੀਮੀਟਰ, ਠੀਕ ਹੈ, ਇੰਨੀ ਹੁੰਦੀ ਹੈ। ਇਸ ਚੀਜ਼ ਦਾ ਧਿਆਨ ਦੇਣਾ ਤੁਸੀਂ, ਸ਼ਨੀ ਗ੍ਰਹਿ ਦੀ ਘਣਤਾ ਸਭ ਤੋਂ ਘੱਟ ਹੁੰਦੀ ਹੈ, ਕਲੀਅਰ, ਪਾਣੀ ਨਾਲੋਂ ਵੀ। ਨੈਕਸਟ ਕੁਐਸਚਨ, ਤਾਜ਼ੇ ਪਾਣੀ ਦੇ ਸਰੋਤ ਵਿੱਚ ਧਰਤੀ ਉੱਪਰਲੇ ਪਾਣੀ ਦੀ ਪ੍ਰਤੀਸ਼ਤਤਾ ਦੱਸੋ। ਤਾਂ ਦੇਖੋ ਦੋਸਤੋ, ਤਾਜ਼ਾ ਪਾਣੀ ਜੋ ਸਾਡੇ ਕੋਲ ਹੈ ਨਾ, ਸਾਡੇ ਕੋਲੇ ਧਰਤੀ 'ਤੇ ਜੋ ਤਾਜ਼ਾ ਪਾਣੀ ਹੈ ਉਹ 3% ਹੀ ਮਿਲਦਾ, ਲਗਭਗ 3%। ਕਿੰਨਾ ਮਿਲਦਾ? ਲਗਭਗ 3%। ਉਹਦੇ ਚੋਂ ਲਗਭਗ ਹੀ 1% ਸਾਡੇ ਪੀਣ ਯੋਗ ਹੈ, ਲਗਭਗ 1% ਸਾਡੇ ਪੀਣ ਯੋਗ ਹੈ। ਤੇ ਇਸ ਚੀਜ਼ ਦਾ ਧਿਆਨ ਦੇਣਾ ਹੈ ਤੁਸੀਂ। ਤਾਂ ਲਗਭਗ 3% ਜੋ ਹੈ ਸਾਡੇ ਕੋਲੇ ਧਰਤੀ ਉੱਪਰਲਾ ਪਾਣੀ ਹੈ ਜੋ ਉਹ ਫਰੈਸ਼ ਵਾਟਰ ਹੈ, ਤਾਜ਼ਾ ਪਾਣੀ ਹੈ। ਇੰਗਲਿਸ਼ ਕੀ ਕਹਿੰਦੇ? ਫਰੈਸ਼ ਵਾਟਰ, ਠੀਕ ਹੈ। ਫਰੈਸ਼ ਵਾਟਰ ਮਤਲਬ ਤਾਜ਼ਾ ਪਾਣੀ। ਉਹਦੇ ਚੋਂ ਪੀਣ ਯੋਗ ਕਿੰਨਾ ਹੈ? 1% ਹੀ ਹੈ ਲਗਭਗ। ਕਿੰਨਾ ਹੈ? ਲਗਭਗ 1%, ਕਲੀਅਰ। ਤਾਂ ਪਾਣੀ ਦੀ ਪ੍ਰਤੀਸ਼ਤਤਾ ਦੱਸਣੀ ਸੀ, ਤਾਂ ਦੋ ਚੋਂ ਤਾਂ ਕੋਈ ਨਹੀਂ ਹੈ। ਪੀਣ ਵਾਲੇ ਪਾਣੀ ਦੀ ਪੁੱਛੀ ਹੋਊਗੀ ਇਹਨਾਂ ਨੇ, ਤਾਂ ਤੁਸੀਂ ਕਹਿ ਸਕਦੇ ਹੋ 0.06, ਮਤਲਬ ਲਗਭਗ 1%, ਕਲੀਅਰ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਤਾਂ ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ ਕੀ ਹੈ। ਅਗਰਬੱਤੀ ਦਾ ਹਵਾ ਵਿੱਚ ਵਿਚਲਨ ਕਰਨ ਕਿਰਿਆ ਹੈ, ਕਿਸ ਪ੍ਰਕਾਰ ਦੀ ਕਿਰਿਆ ਹੈ? ਅਗਰਬੱਤੀ ਦਾ ਹਵਾ 'ਚ, ਅਗਰਬੱਤੀ ਲਾਈ, ਉਹਦੀ ਖੁਸ਼ਬੂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਪਹੁੰਚ ਜਾਂਦੀ ਹੈ ਇਸ ਤਰ੍ਹਾਂ, ਹੈ ਨਾ। ਉਹ ਕਿਸ ਤਰ੍ਹਾਂ ਪਹੁੰਚ ਜਾਂਦੀ ਹੈ? ਜੰਮਣ ਕਰਕੇ, ਜੰਮਣਾ ਪ੍ਰੋਸੈਸ ਉਹਦੇ ਕਰਕੇ, ਸੰਘਟਨ ਕਰਕੇ, ਵਾਸ਼ਪੀਕਰਨ ਕਰਕੇ ਜਾਂ ਕੋਈ ਵੀ ਨਹੀਂ। ਤਾਂ ਦੋਸਤੋ ਵੈਸੇ ਇੰਗਲਿਸ਼ 'ਚ ਉਹਨੂੰ ਕੀ ਕਹਿੰਦੇ ਹੈ? ਡਿਫਿਊਜ਼ਨ ਪ੍ਰੋਸੈਸ ਕਹਿੰਦੇ ਹੈ। ਕਿਹੜਾ? ਡਿਫਿਊਜ਼ਨ। ਅਗਰਬੱਤੀ ਵੀ ਦੇਖੋ, ਉਹਦੀ ਖੁਸ਼ਬੂ ਇੱਕ ਜਗ੍ਹਾ ਦੂਜੀ ਜਗ੍ਹਾ ਪਹੁੰਚ ਜਾਂਦੀ ਹੈ। ਪਰਫਿਊਮ ਦੇਖ ਲਓ, ਉਹਦੀ ਵੀ ਖੁਸ਼ਬੂ ਇੱਕ ਤਰ੍ਹਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚ ਜਾਂਦੀ ਹੈ। ਇਹ ਕਿਸ ਪ੍ਰੋਸੈਸ ਨਾਲ ਹੁੰਦੇ? ਡਿਫਿਊਜ਼ਨ। ਕਿਹਦੇ ਨਾਲ ਹੁੰਦੇ? ਡਿਫਿਊਜ਼ਨ, ਠੀਕ ਹੈ। ਜੰਮਣਾ ਤਾਂ ਨਹੀਂ ਹੋ ਸਕਦਾ। ਵਾਸ਼ਪੀਕਰਨ ਦਾ ਮਤਲਬ ਤਾਂ ਹੁੰਦਾ ਇਵੈਪੋਰੇਸ਼ਨ, ਉੱਡ ਜਾਣਾ ਹਵਾ ਦੇ ਵਿੱਚ, ਠੀਕ ਹੈ। ਇਹ ਕੋਈ ਉੱਡਣ ਵਾਲੀ ਚੀਜ਼ ਥੋੜ੍ਹੀ ਨਾ ਹੁੰਦੀ ਹੈ, ਠੀਕ ਹੈ। ਹਵਾ 'ਚ ਉੱਡਦਾ ਥੋੜ੍ਹੀ, ਪਾਣੀ ਉੱਡਦਾ ਹੈ, ਠੀਕ ਹੈ, ਲਿਕੁਇਡ ਉੱਡਦਾ ਹੈ, ਇਹ ਲਿਕੁਇਡ ਤਾਂ ਹੈ ਨਹੀਂ। ਡਿਫਿਊਜ਼ਨ ਨਾਲ ਹੋਏਗਾ ਅਗਰਬੱਤੀ ਕੋਈ, ਠੀਕ ਹੈ। ਤਾਂ ਸੰਘਟਨ, ਸੰਘਟਨ ਨੂੰ ਤੁਸੀਂ I think English Punjabi 'ਚ ਕਹਿੰਦੇ, ਡਿਫਿਊਜ਼ਨ ਨੂੰ ਹੀ ਸ਼ਾਇਦ ਸੰਘਟਨ ਕਹਿੰਦੇ ਆ। ਮੈਨੂੰ ਇੱਕ ਵਾਰ ਕਨਫਰਮ ਕਰਕੇ ਦੱਸ ਦੇਣਾ ਵੀ ਸਾਰਿਆਂ ਨੇ, ਡਿਫਿਊਜ਼ਨ ਨੂੰ ਹੀ ਸੰਘਟਨ ਕਹਿੰਦੇ ਆ, ਪਰ ਇੰਗਲਿਸ਼ ਕੀ ਕਹਿੰਦੇ ਉਹਨੂੰ? ਡਿਫਿਊਜ਼ਨ ਪ੍ਰੋਸੈਸ ਹੁੰਦਾ। ਮਤਲਬ ਜਿੱਥੇ ਚੀਜ਼ ਦੀ ਅਮਾਊਂਟ ਜ਼ਿਆਦਾ ਹੈ, ਮੰਨ ਲਓ ਇੱਥੇ ਅਗਰਬੱਤੀ ਲਗਾਈ, ਇੱਥੇ ਅਗਰਬੱਤੀ ਜ਼ਿਆਦਾ ਸੀ, ਠੀਕ ਹੈ, ਉਹਦੇ ਕਣ ਜ਼ਿਆਦਾ ਸੀ, ਇੱਥੇ ਆ ਪੂਰੀ ਹਵਾ ਸੀਗੀ, ਠੀਕ ਹੈ। ਹੁਣ ਇੱਥੇ ਤੱਕ ਉਹਦੀ ਖੁਸ਼ਬੂ ਪਹੁੰਚ ਜਾਂਦੀ ਹੈ, ਠੀਕ ਹੈ, ਪਹੁੰਚੀ ਤਾਂ ਇੱਥੋਂ ਨਿਕਲੇਗੀ, ਕਿੱਥੇ ਤੱਕ ਪਹੁੰਚ ਜਾਏਗੀ? ਇੱਥੇ ਤੱਕ ਇਹਦੀ ਖੁਸ਼ਬੂ ਪ੍ਰੋਪਰਲੀ ਪਹੁੰਚੇਗੀ, ਹੈ ਨਾ। ਤੇ ਇਹ ਪ੍ਰੋਸੈਸ ਕਿਹੜਾ ਹੈ? ਜਿੱਥੇ ਅਮਾਊਂਟ ਜ਼ਿਆਦਾ ਸੀ, ਜਿੱਥੇ ਮਾਤਰਾ ਜ਼ਿਆਦਾ ਸੀ, ਉੱਥੋਂ ਕਿੱਧਰ ਵੱਲ ਗਈ? ਜਿੱਧਰ ਨੂੰ ਮਾਤਰਾ ਇਹਦੀ ਘੱਟ ਸੀ। ਤੇ ਇੱਥੇ ਤਾਂ ਹੈ ਹੀ ਨਹੀਂ ਸੀ, ਮਤਲਬ ਘੱਟ ਸੀ, ਠੀਕ ਹੈ। ਇੱਧਰ ਕੀ ਸੀ? ਜ਼ਿਆਦਾ। ਤਾਂ ਜ਼ਿਆਦਾ ਤੋਂ ਘੱਟ ਵੱਲ ਗਈ ਹੈ। ਕਿਹੜਾ ਪ੍ਰੋਸੈਸ ਹੈ? ਡਿਫਿਊਜ਼ਨ। ਕਿਹੜਾ ਹੈ? ਡਿਫਿਊਜ਼ਨ।
ਤੁਸੀਂ ਪਾਣੀ 'ਚ ਨੀਲ ਮਿਲਾਉਂਦੇ ਹੋ, ਬਾਲਟੀ 'ਚ ਪਾਣੀ ਲਿਆ, ਪਾਣੀ ਦੇ ਵਿੱਚ ਕੀ ਮਿਲਾਇਆ? ਨੀਲ ਮਿਲਾਤਾ ਤੁਸੀਂ, ਠੀਕ ਹੈ। ਪਾਣੀ ਲੈ ਕੇ ਇਹਦੇ 'ਚ ਕੀ ਮਿਲਾ ਰਹੇ ਹੋ? ਨੀਲ ਮਿਲਾ ਰਹੇ ਹੋ। ਮਿਕਸ ਹੋ ਜਾਂਦਾ, ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਪਹੁੰਚ ਜਾਂਦਾ। ਉਹ ਵੀ ਕਿਹੜਾ ਪ੍ਰੋਸੈਸ ਹੈ? ਡਿਫਿਊਜ਼ਨ ਵਾਲਾ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਧਿਆਨ ਰੱਖਣਾ ਹੁਣ ਅੱਗੇ ਤੋਂ। ਤਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਦੋਸਤੋ। ਪਾਣੀ ਸਭ ਤੋਂ ਵੱਧ ਭਾਰਾ ਹੁੰਦਾ ਕਿਹੜੇ ਟੈਂਪਰੇਚਰ ਤੇ? ਪਾਣੀ ਸਭ ਤੋਂ ਵੱਧ ਭਾਰਾ ਕਿਹੜੇ ਟੈਂਪਰੇਚਰ ਤੇ ਹੁੰਦਾ? ਤਾਂ ਦੋਸਤੋ ਲਗਭਗ 4 ਡਿਗਰੀ, ਹਾਂ ਡਿਗਰੀ ਉੱਪਰ ਲਿਖਣਾ ਸੀ, ਕਿੰਨਾ ਹੁੰਦਾ? 4 ਡਿਗਰੀ ਸੈਲਸੀਅਸ ਤੇ। ਤਾਂ ਪਾਣੀ ਦੀ ਡੈਂਸਿਟੀ ਸਭ ਤੋਂ ਵੱਧ ਕਿੱਥੇ ਹੁੰਦੀ ਹੈ? 4 ਡਿਗਰੀ ਸੈਲਸੀਅਸ ਤੇ ਹੁੰਦੀ ਹੈ। ਲਗਭਗ ਇਹ ਕਿੰਨਾ ਹੁੰਦਾ ਵੈਸੇ? 3.98 ਡਿਗਰੀ ਸੈਲਸੀਅਸ ਹੁੰਦਾ ਹੈ, ਠੀਕ ਹੈ। ਪਰੰਤੂ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ? ਰਾਊਂਡ ਆਫ ਕਰਕੇ 4 ਡਿਗਰੀ ਸੈਲਸੀਅਸ ਤੇ ਪਾਣੀ ਸਭ ਤੋਂ ਵੱਧ ਭਾਰਾ ਹੁੰਦਾ ਹੈ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਕਲੀਅਰ? ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਦੋਸਤੋ। ਕੀ ਕਹਿੰਦਾ ਹੈ ਨੈਕਸਟ ਕੁਐਸਚਨ? ਤਾਂ GAP mission ਕਦੋਂ ਸ਼ੁਰੂ ਹੋਇਆ? ਮਤਲਬ Ganga action plan, Ganga action plan ਕਦੋਂ ਸ਼ੁਰੂ ਹੋਇਆ? ਤਾਂ ਇਹ ਅਪ੍ਰੈਲ 1986 ਦੇ ਵਿੱਚ ਸ਼ੁਰੂ ਹੋਇਆ। ਕਦੋਂ ਹੋਇਆ? ਅਪ੍ਰੈਲ 1986, ਜਦੋਂ ਸਾਡੇ ਪ੍ਰਧਾਨ ਮੰਤਰੀ ਕੌਣ ਸੀ? ਰਾਜੀਵ ਗਾਂਧੀ ਜੀ। ਕੌਣ ਸੀ? ਰਾਜੀਵ ਗਾਂਧੀ। ਕਿਉਂਕਿ ਇਸ ਤੋਂ ਪਹਿਲਾਂ ਇੰਦਰਾ ਗਾਂਧੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਕੌਣ ਬਣੇ ਸੀ ਸਾਡੇ? ਰਾਜੀਵ ਗਾਂਧੀ ਜੀ। ਤੇ ਲਗਭਗ 9000 ਕਰੋੜ ਰੁਪਈਆ ਲਗਾਇਆ ਜਾ ਚੁੱਕਿਆ ਹੈ ਗੰਗਾ ਨੂੰ ਸਾਫ਼ ਕਰਨ ਲਈ। ਤਾਂ ਪਾਣੀ ਨੂੰ ਸਾਫ਼ ਕਰਨ ਲਈ ਕਹਿ ਦਿਓ, ਗੰਗਾ ਨੂੰ ਸਾਫ਼ ਕਰਨ ਲਈ ਜੋ ਪਲਾਨ ਚਲਾਇਆ ਗਿਆ ਸੀ 1986 ਦੇ ਵਿੱਚ, ਉਸੇ ਨੂੰ ਕੀ ਕਹਿੰਦੇ ਆ? Ganga action plan. Clear ਹੋ ਗਿਆ ਵੀ? ਹੁਣ ਵੀ ਸਰਕਾਰ ਬਹੁਤ ਪੈਸੇ ਲਗਾ ਰਹੀ ਹੈ ਇਹਦੇ 'ਤੇ, ਪਰ ਫਿਰ ਵੀ ਉਸੇ ਤਰ੍ਹਾਂ ਹੀ ਹਾਲੇ ਤੱਕ ਵੀ। 1 ਕਿਲੋਗ੍ਰਾਮ ਪਿੱਛੇ ਪਾਣੀ ਵਿੱਚ ਕਿੰਨੇ ਪ੍ਰਤੀਸ਼ਤ ਨਮਕ ਘੁਲ ਸਕਦਾ ਹੈ? 1 ਕਿਲੋਗ੍ਰਾਮ ਪਿੱਛੇ ਪਾਣੀ ਵਿੱਚ ਕਿੰਨਾ ਨਮਕ ਘੁਲ ਸਕਦਾ ਹੈ ਦੋਸਤੋ, ਇਹ ਤੁਸੀਂ ਆਪਾਂ ਨੂੰ ਦੱਸਣਾ ਹੈ। 36% ਘੁਲ ਸਕਦਾ ਹੈ, 35% ਘੁਲ ਸਕਦਾ, 70% ਘੁਲ ਸਕਦਾ, 93% ਘੁਲ ਸਕਦਾ ਹੈ। ਤਾਂ ਧਿਆਨ ਨਾਲ ਦੱਸਣਾ ਤੁਸੀਂ ਵੀ ਕਿੰਨਾ ਨਮਕ ਘੁਲ ਸਕਦਾ ਹੈ, ਕਿੰਨੇ ਪਰਸੈਂਟ, ਠੀਕ ਹੈ। ਇਸ ਕੁਐਸਚਨ ਦਾ ਆਨਸਰ ਤੁਸੀਂ ਆਪਾਂ ਨੂੰ ਕਮੈਂਟ ਸੈਕਸ਼ਨ 'ਚ ਦੱਸਣਾ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਦਾ ਸਹੀ ਆਨਸਰ ਕੀ ਹੋਏਗਾ, ਠੀਕ ਹੈ। ਨੈਕਸਟ ਕੁਐਸਚਨ ਦੇਖਦੇ ਹਾਂ ਦੋਸਤੋ। ਸਰਦੀਆਂ ਦੇ ਵਿੱਚ ਕੋਹਰਾ ਪੈਣਾ, ਜਦੋਂ ਕੋਹਰਾ, ਇੱਥੇ ਪੈਣਾ ਆਉਣਾ ਸੀ, ਪੀਣਾ ਨਹੀਂ, ਕੋਹਰਾ ਪੈਣਾ ਕਿਸ ਪ੍ਰਕਾਰ ਦੀ ਕਿਰਿਆ ਹੈ? ਇਵੈਪੋਰੇਸ਼ਨ ਮਤਲਬ ਵਾਸ਼ਪੀਕਰਨ ਹੈ, ਡੈਪੋਜੀਸ਼ਨ ਮਤਲਬ ਜੰਮਣਾ, ਸਬਲੀਮੇਸ਼ਨ ਮਤਲਬ ਭਾਫ ਬਣ ਕੇ ਉੱਡਣਾ, ਜਾਂ ਫਿਰ ਕੰਡੈਂਸੇਸ਼ਨ ਵਾਪਸ ਤੋਂ ਠੰਡਾ ਹੋ ਕੇ ਚੀਜ਼ਾਂ ਦਾ ਵਾਪਸ ਡਿੱਗਣਾ, ਠੀਕ ਹੈ। ਤਾਂ ਕੋਹਰੇ ਦੇ ਵਿੱਚ ਕੀ ਹੁੰਦਾ ਦੋਸਤੋ? ਤਾਂ ਕੋਹਰੇ ਦੇ ਵਿੱਚ ਅਸਲ 'ਚ ਜਿਹੜਾ ਪ੍ਰੋਸੈਸ ਹੈ ਨਾ, ਕੋਹਰੇ ਦੇ ਵਿੱਚ ਕੀ ਹੋ ਸਕਦਾ ਤੁਹਾਡੇ ਕੋਲ? ਇਵੈਪੋਰੇਸ਼ਨ, ਵਾਸ਼ਪੀਕਰਨ ਤਾਂ ਇਹਦੇ 'ਚ ਨਹੀਂ ਹੁੰਦਾ, ਵਾਸ਼ਪੀਕਰਨ ਇਹਦੇ 'ਚ ਨਹੀਂ ਹੁੰਦਾ। ਸਬਲੀਮੇਸ਼ਨ ਵੀ ਇਹਦੇ 'ਚ ਨਹੀਂ ਹੁੰਦਾ। ਸਬਲੀਮੇਸ਼ਨ ਕੀ ਹੁੰਦਾ? ਜਦੋਂ ਕੋਈ ਵੀ ਚੀਜ਼ਾਂ ਸੋਲਿਡ ਤੋਂ ਸਿੱਧੀਆਂ ਕਾਹਦੇ 'ਚ ਕਨਵਰਟ ਹੋ ਜਾਣ? ਗੈਸ 'ਚ। ਸੋਲਿਡ ਤੋਂ ਪਹਿਲਾਂ ਨਾ, ਠੋਸ ਤੋਂ ਸਿੱਧੀ ਕੀ ਬਣ ਗਈ? ਗੈਸ ਬਣ ਗਈ, ਬਿਨਾਂ ਲਿਕੁਇਡ ਬਣਿਆ। ਕੀ ਬਣਿਆ? ਬਿਨਾਂ ਲਿਕੁਇਡ ਬਣਿਆ। ਕੀ ਬਣ ਗਈ? ਸਿੱਧੀ ਗੈਸ ਬਣ ਜਾਏ, ਉਹਨੂੰ ਕੀ ਕਹਿੰਦੇ? ਸਬਲੀਮੇਸ਼ਨ।
ਠੀਕ ਹੈ। ਡਿਪੋਜੀਸ਼ਨ ਦਾ ਮਤਲਬ ਹੁੰਦਾ ਹੈ ਜੰਮਣਾ, ਡਿਪੋਜੀਸ਼ਨ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਡਿਪੋਜੀਸ਼ਨ ਤੇ ਕੰਡੈਂਸੇਸ਼ਨ। ਕੰਡੈਂਸੇਸ਼ਨ ਕੀ ਹੁੰਦਾ ਹੈ? ਜਿਵੇਂ ਤੁਸੀਂ ਪਤੀਲੇ 'ਚ ਪਾਣੀ ਰੱਖਦੇ ਹੋ, ਠੀਕ ਹੈ, ਗਰਮ ਕਰਨ ਲਈ, ਉਸ ਦੇ ਉੱਪਰ ਢੱਕਣ ਲਗਾਉਂਦੇ ਹੋ, ਠੀਕ ਹੈ। ਕੁਝ ਦੇਰ ਬਾਅਦ ਤੁਸੀਂ ਚੱਕ ਕੇ ਦੇਖਦੇ ਹੋ ਕਿ ਉਹੀ ਢੱਕਣ ਜੋ ਹੈ, ਠੀਕ ਹੈ, ਉਹਦੇ 'ਤੇ ਪਾਣੀ ਦੀਆਂ ਬੂੰਦਾਂ ਬਣ ਬਣ ਕੇ ਵਾਪਸ ਥੱਲੇ ਡਿੱਗਦਾ ਹੈ। ਕੀ ਹੁੰਦਾ ਹੈ? ਪਾਣੀ ਦੀਆਂ ਬੂੰਦਾਂ ਬਣ ਬਣ ਕੇ ਵਾਪਸ ਥੱਲੇ ਡਿੱਗਦੀਆਂ ਹਨ ਅਤੇ ਜਦੋਂ ਡਿੱਗਦੀਆਂ ਹਨ ਤਾਂ ਫਿਰ ਉਹ ਕਿਹਦੇ 'ਚ ਬਣ ਜਾਂਦਾ? ਲਿਕੁਇਡ। ਪਹਿਲਾਂ ਕੀ ਬਣੇਗਾ? ਪਾਣੀ ਤੁਹਾਡਾ ਇੱਕ ਤਰ੍ਹਾਂ ਦਾ ਗੈਸ ਬਣੇਗਾ ਜਾਂ ਕਹਿ ਲਓ ਵੇਪਰਸ ਬਣੇਗਾ, ਬੂੰਦ ਬਣੇਗੀ, ਫਿਰ ਵਾਪਸ ਤੋਂ ਕੀ ਬਣ ਜਾਏਗਾ? ਲਿਕੁਇਡ, ਹੈ ਨਾ। ਉਸ ਪ੍ਰੋਸੈਸ ਨੂੰ ਕੀ ਕਹਿੰਦੇ ਹੈ? ਕੰਡੈਂਸੇਸ਼ਨ। ਕਲੀਅਰ? ਡੈਪੋਜੀਸ਼ਨ ਦਾ ਮਤਲਬ ਤਾਂ ਹੋ ਗਿਆ ਜੰਮਣਾ, ਠੀਕ ਹੈ। ਕੀ ਹੋ ਗਿਆ ਮਤਲਬ? ਜੰਮਣਾ। ਤਾਂ ਚੀਜ਼ਾਂ ਜੰਮ ਜਾਂਦੀਆਂ ਨੇ, ਉਹਨੂੰ ਕਹਿੰਦੇ ਨੇ, ਜਾਂ ਫਿਰ ਕੰਡੈਂਸੇਸ਼ਨ। ਤਾਂ ਹੁਣ ਤੁਸੀਂ ਮੈਨੂੰ ਦੱਸਣਾ ਧਿਆਨ ਨਾਲ, ਮੈਂ ਪ੍ਰੋਸੈਸ ਦੱਸ ਦਿੱਤੇ ਤੁਹਾਨੂੰ। ਵੈਪੋਰੇਸ਼ਨ ਤਾਂ ਹੈ ਹੀ ਨਹੀਂ, ਸਬਲੀਮੇਸ਼ਨ ਵੀ ਨਹੀਂ ਹੋ ਸਕਦਾ, ਠੀਕ ਹੈ। ਵੈਪੋਰੇਸ਼ਨ ਕੀ ਹੁੰਦਾ? ਵਾਸ਼ਪੀਕਰਨ, ਵਾਸ਼ਪੀਕਰਨ। ਤਾਂ ਤੁਸੀਂ ਮੈਨੂੰ ਦੱਸਣਾ ਹੈ ਕਿ ਕਿਹੜਾ ਪ੍ਰੋਸੈਸ ਕੋਹਰਾ ਪੈਣਾ ਜੋ ਹੈ, ਕਿਰਿਆ ਕਿਹੜੀ ਹੋ ਸਕਦੀ ਹੈ? ਡੈਪੋਜੀਸ਼ਨ ਦੀ ਹੋ ਸਕਦੀ ਹੈ ਜਾਂ ਫਿਰ ਕੰਡਨਸੇਸ਼ਨ ਦੀ ਹੋ ਸਕਦੀ ਹੈ। ਦੋ ਹੀ ਆਪਸ਼ਨਸ ਰਹਿ ਗਈਆਂ, 10 ਤੁਹਾਨੂੰ ਮੈਂ ਦਿੱਤੀਆਂ ਹੀ ਨੇ ਵੀ ਕੀ ਕੀ ਚੀਜ਼ ਹੁੰਦੀ ਹੈ, ਠੀਕ ਹੈ। ਤਾਂ ਤੁਸੀਂ ਦੱਸਣਾ ਹੁਣ ਆਪਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਸਮਜਾਤੀ, ਕੀ ਆਏਗਾ? ਸਮਜਾਤੀ ਮਿਸ਼ਰਣ ਹੈ, ਮਤਲਬ ਇੱਕੋ ਪ੍ਰਕਾਰ ਦਾ ਮਿਸ਼ਰਣ ਹੈ, ਮਤਲਬ ਉਹਨਾਂ ਨੂੰ ਘੋਲ ਦਈਏ ਤਾਂ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਕੀ ਹੈ। ਜਿਵੇਂ ਨਮਕ ਹੈ, ਨਮਕ ਨੂੰ ਪਾਣੀ 'ਚ ਘੋਲ ਦਿਓ, ਠੀਕ ਹੈ, ਨਮਕ ਨੂੰ ਪਾਣੀ ਦੇ ਵਿੱਚ ਘੋਲ ਦਿਓ ਪ੍ਰੋਪਰਲੀ, ਤਾਂ ਤੁਹਾਨੂੰ ਬਿਨਾਂ ਪੀਤਿਆਂ ਪਤਾ ਹੀ ਨਹੀਂ ਲੱਗੇਗਾ ਕਿ ਨਮਕ ਦੇ ਵਿੱਚ ਪਾਣੀ ਵੀ, ਉਹ ਸੋਰੀ, ਪਾਣੀ ਦੇ ਵਿੱਚ ਨਮਕ ਵੀ ਹੈ। ਤਾਂ ਬਿਨਾਂ ਪੀਤਿਆਂ ਤੁਸੀਂ ਪਤਾ ਨਹੀਂ ਲਗਾ ਸਕਦੇ, ਠੀਕ ਹੈ, ਬਾਹਰੋਂ ਦੇਖ ਕੇ। ਉਸੇ ਤਰ੍ਹਾਂ ਹੀ ਸਮਜਾਤੀ ਮਤਲਬ ਇੱਕੋ ਤਰ੍ਹਾਂ ਦਾ, ਵੀ ਜਿਹੜਾ ਇੱਕ ਹੀ ਹੋ ਜੇ, ਜਿਵੇਂ ਨਮਕ ਤੇ ਪਾਣੀ ਹੋ ਗਿਆ, ਉਵੇਂ ਹੀ ਦੇਖੋ ਪਾਣੀ ਤੇ ਖੰਡ ਹੈ ਜਾਂ ਫਿਰ ਪਾਣੀ ਤੇ ਕੈਰੋਸਿਨ ਆਇਲ ਹੈ। ਕੈਰੋਸਿਨ ਮਤਲਬ ਮਿੱਟੀ ਦਾ ਤੇਲ, ਪਾਣੀ ਤੇ ਤੇਲ ਹੈ, ਪਾਣੀ ਤੇਲ ਤਾਂ ਕਦੇ ਮਿਲਦਾ ਹੀ ਨਹੀਂ ਵੀ, ਦੂਰੋਂ ਦਿਖਣ ਲੱਗ ਜਾਂਦੇ ਹੈ, ਠੀਕ ਹੈ। ਤਾਂ ਇਹ ਕਿਹੜਾ ਮਿਸ਼ਰਣ ਹੁੰਦਾ? ਇਹ ਹੁੰਦਾ ਹੈਟਰੋਜੀਨੀਅਸ ਮਿਕਸਚਰ, ਠੀਕ ਹੈ, ਹੈਟਰੋਜੀਨੀਅਸ ਮਿਕਸਚਰ ਹੁੰਦਾ ਇਹ, ਠੀਕ ਹੈ। ਇਹ ਵੈਸੇ ਅਸਲ 'ਚ ਕਿਹੜੀ ਕੀ ਆਉਂਦਾ ਹੈ? ਇਮਲਸ਼ਨ ਬਣ ਜਾਂਦਾ। ਕੀ ਬਣ ਜਾਂਦਾ? ਇਮਲਸ਼ਨ। ਇਮਲਸ਼ਨ ਵੀ ਅੱਗੇ ਵੱਖੋ ਵੱਖਰੇ ਤਰ੍ਹਾਂ ਦੇ ਹੁੰਦੇ ਦੋਸਤੋ, oil in water, water in oil, oil in water in oil, ਠੀਕ ਹੈ, water in oil in water, ਠੀਕ ਹੈ। ਤਾਂ ਇਸ ਤਰ੍ਹਾਂ ਦੇ ਕੀ ਬਣ ਜਾਂਦੇ ਸਾਡੇ ਕੋਲ? ਇਮਲਸ਼ਨ ਬਣ ਜਾਂਦਾ ਚਾਰ ਤਰ੍ਹਾਂ ਦਾ। ਕਲੀਅਰ? ਜਦੋਂ ਵੀ ਪਾਣੀ ਤੇ ਤੇਲ ਦੀ ਗੱਲ ਹੋਏਗੀ, ਕੀ ਬਣ ਜਾਂਦਾ ਉਹ? ਇਮਲਸ਼ਨ। ਕਲੀਅਰ? ਪਾਣੀ ਤੇ ਭਾਰੀ ਪਦਾਰਥ ਦੇ ਟੁਕੜੇ, ਠੀਕ ਹੈ, ਤਾਂ ਤੁਸੀਂ ਦੱਸਣਾ ਆਪਾਂ ਨੂੰ ਪਾਣੀ ਤੇ ਖੰਡ। ਪਾਣੀ ਤੇ ਖੰਡ ਨੂੰ ਮਿਕਸ ਕਰ ਦਿਓ, ਤੁਹਾਨੂੰ ਪਤਾ ਨਹੀਂ ਲੱਗੇਗਾ। ਪ੍ਰੋਪਰਲੀ ਕਰਨਾ ਹੈ, ਮਤਲਬ ਖੰਡ ਨੂੰ ਕਿਸ ਤਰ੍ਹਾਂ, ਜਦ ਪੀਸੀ ਹੋਈ ਖੰਡ ਨੂੰ ਮਿਕਸ ਕਰਨਾ ਹੈ, ਠੀਕ ਹੈ, ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਕਿ ਇਹਦੇ 'ਚ ਖੰਡ ਵੀ ਮਿਲੀ ਹੋਈ ਸੀ ਬਿਨਾਂ ਪੀਤੇ ਹੋਏ। ਠੀਕ ਹੈ, ਤਾਂ ਕਿਹੜਾ ਹੋ ਜਾਏਗਾ ਸਮਜਾਤੀ ਮਿਸ਼ਰਣ? ਪਾਣੀ ਤੇ ਖੰਡ। ਤਾਂ ਦੋਸਤੋ, ਅਗਰ ਤੁਹਾਨੂੰ ਆਪਣਾ ਐਫਰਟ ਵਧੀਆ ਲੱਗ ਰਿਹਾ ਹੈ ਕਿ ਸਰ ਨੌਲੇਜ ਦੇ ਰਹੇ ਆ ਪ੍ਰੋਪਰਲੀ, ਤਾਂ ਤੁਸੀਂ ਆਪਣੇ ਨਾਲ ਜਲਦੀ ਤੋਂ ਜਲਦੀ ਜੁੜਨਾ ਹੈ। ਹੁਣ ਤੁਹਾਡੇ ਤੋਂ ਲੈਂਦੇ ਹਾਂ ਆਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਲਾਈਕ ਕਰ ਦੇਣਾ ਵੀਡੀਓ ਨੂੰ ਤੇ ਨਾਲ ਹੀ ਸ਼ੇਅਰ ਕਰ ਦਿਓ। instagram ਤੇ ਵੀ ਤੁਸੀਂ ਆਪਣੇ ਨਾਲ ਜੁੜ ਸਕਦੇ ਹੋ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਨੈਕਸਟ ਲੈਕਚਰਸ। ਜੈ ਹਿੰਦ।